ਚ ਖਰੀਦਿਆ।
1970 ਚ ਖਰੀਦਿਆ ਸੀ। ਬਾਪੂ ਜੀ, ਫਿਰ 1970 ਚ ਖਰੀਦਿਆ ਸੀ ਤੇ ਮਾਡਲ ਕਿਹੜਾ ਹੋਇਆ?
ਮਾਡਲ 1970।
1970 ਦਾ ਹੈ। ਚ ਕਿਵੇਂ ਟਰੈਕਟਰ ਖਰੀਦਿਆ, ਕਿਸ ਤਰ੍ਹਾਂ ਤੁਹਾਡੀ, ਕਿੱਦਾਂ ਤੁਸੀਂ ਮਿਹਨਤ ਕੀਤੀ ਆ, ਇੰਨੇ ਪੈਸੇ ਇਕੱਠੇ ਕੀਤੇ ਵੀ ਆਹ ਚੀਜ਼ ਤੁਸੀਂ ਕਿੱਥੋਂ ਖਰੀਦੀ? ਪਹਿਲਾਂ ਤਾਂ ਕਿੱਥੋਂ ਖਰੀਦੀ ਸੀ ਤੁਸੀਂ, ਇਹ ਪਹਿਲਾਂ ਜਾਣਨਾ ਚਾਹੁੰਦਾ। ਹਾਂਜੀ।
ਤੇ ਬਾਕੀ ਅਸੀਂ ਵੀ ਇਹਨੂੰ ਬੜਾ ਸੰਭਾਲ ਕੇ ਰੱਖਿਆ ਹੈ। ਅਸੀਂ ਜਿੰਨਾ ਇਹਦੇ ਨਾਲ ਪਿਆਰ ਕਰਿਆ ਹੈ, ਓਨਾ ਹੀ ਇਸ ਨੇ ਸਾਨੂੰ ਪਿਆਰ ਕਰਿਆ। ਸ਼ੰਭੂ ਬਾਡਰ ਅਸੀਂ ਟਰਾਲੀ ਲੈ ਕੇ ਆਏ ਸੀ, ਪਿੰਡੋਂ ਬੰਦੇ ਆਏ ਸਾਡੇ ਨਾਲ, ਤੇ ਇਸ ਕਰਕੇ ਫਿਰ ਟਰਾਲੀ ਟਰੈਕਟਰ ਚਲਾ ਕੇ ਲਿਆਏ ਉਰੇ, ਤੁਸੀਂ ਦੇਖਣ ਵਾਸਤੇ ਤੁਹਾਨੂੰ ਮਿਲ ਗਿਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੰਭੂ ਬਾਡਰ ਦਾ ਇੱਕ ਹੋਰ ਰੰਗ ਦਿਖਾਵਾਂਗੇ ਤੁਹਾਨੂੰ ਕਿ ਦੇਖੋ, ਤੁਹਾਡੇ ਸਾਹਮਣੇ ਇੱਕ ਇਹੋ ਜਿਹੀ ਚੀਜ਼ ਖੜੀ ਹੋਈ ਹੈ, ਟਰੈਕਟਰ ਨਹੀਂ, ਇੱਕ ਟੈਂਕ ਵਰਗਾ ਲੱਗਦਾ ਹੈ। ਟੈਂਕ ਵਰਗਾ ਕਿ ਲੋਕ ਖੜ ਖੜ ਵੇਖ ਰਹੇ ਨੇ। ਦੇਖੋ ਤੁਹਾਡੇ ਸਾਹਮਣੇ ਫੋਟੋਆਂ 'ਚ ਇਹ ਟਰੈਕਟਰ 'ਚ ਇਹੋ ਜਿਹਾ ਕੀ ਖਾਸ ਹੈ, ਤੁਹਾਨੂੰ ਦਿਖਾਵਾਂਗੇ। ਇਹ ਕਿਹੜਾ ਮਾਡਲ ਹੈ? ਇਹ 1970 ਦਾ ਮਾਡਲ ਹੈ, ਜਿਹੜਾ ਕਿ ਇੱਥੇ ਸ਼ੰਭੂ ਬਾਡਰ ਤੇ ਆਇਆ। ਬਾਪੂ ਜੀ ਵੀ ਬਹੁਤ ਹੀ ਬਜ਼ੁਰਗ ਲੱਗਦੇ ਨੇ ਜਿਹੜੇ ਲੈ ਕੇ ਆਂਦੇ। ਖਾਸ ਗੱਲਾਂ ਤੁਹਾਨੂੰ ਦਿਖਾ ਦਿੰਦੇ ਆ ਟਰੈਕਟਰ ਦੇ ਵਿੱਚ। ਦੇਖੋ ਇਹਦੀ ਹਾਈਟ ਕਿੰਨੀ ਹੈ, 9, 9.5 ਫੁੱਟ ਹਾਈਟ ਹੋਣੀ ਆ। ਤੇ 1970 ਦੇ ਵਿੱਚ ਇਹੋ ਜਿਹਾ ਟਰੈਕਟਰ ਇਹ ਵਿਦੇਸ਼ਾਂ ਦੇ ਵਿੱਚ ਮਿਲਦੇ ਸੀ ਇਹੋ ਜਿਹੇ ਟਰੈਕਟਰ। ਪਰ ਅੱਜ ਦੇ ਟਾਈਮ 'ਚ ਤੁਸੀਂ ਆਮ ਦੇਖਦੇ ਹੋ ਕਿ ਅਰਜੁਨ ਵਰਗੇ ਟਰੈਕਟਰ ਹੁੰਦੇ ਆ, ਪਰ ਇਹ ਟਰੈਕਟਰ 'ਚ ਕੀ ਖਾਸ ਆ? ਤੇ ਟਾਇਰ ਵੀ ਦੇਖੋ ਕਿੱਡਾ ਕਿੱਡਾ ਸਾਈਜ਼ ਹੈ ਇਹਦਾ। ਤੇ ਇਹਦੇ ਸਿਲੰਡਰ ਵੀ ਪੁੱਛਾਂਗੇ ਕਿੰਨੇ ਸਿਲੰਡਰੀ ਟਰੈਕਟਰ ਆ ਇਹ ਤੇ ਕੀ ਖਾਸ ਗੱਲ ਹੈ। ਅਗਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ ਕਿ ਦੇਖੋ, ਜਹਾਜ਼ ਵਰਗਾ ਟਰੈਕਟਰ ਆ, ਜਿਹੜਾ ਕਿ ਅੱਜ ਕੱਲ੍ਹ ਤੁਸੀਂ ਨਾਰਮਲ ਦੇਖਦੇ ਹੋ, ਪਰ ਇਹ 1970 ਦਾ ਟਰੈਕਟਰ, ਇਹਦੇ 'ਚ ਕੀ ਖਾਸ ਗੱਲਾਂ ਨੇ ਬਾਪੂ ਕੋਲੋਂ ਜਾਣਾਂਗੇ ਆਪਾਂ। ਚੜ੍ਹ ਕੇ ਪੁੱਛਦੇ ਆ ਉਹਨਾਂ ਨੂੰ ਕਿ ਬਾਪੂ ਜੀ, ਕੀ ਖਾਸ ਗੱਲ ਹੈ ਇਸ ਟਰੈਕਟਰ ਦੇ ਵਿੱਚ। ਤੇ ਆਹ ਦੇਖੋ ਤੁਸੀਂ, ਇਹਦਾ ਸਟਰਕਚਰ ਦੇਖੋ, ਕਿਆ ਬਾਤ ਹੈ। ਉਸ ਟਾਈਮ ਦੇ ਸਮੇਂ 'ਚ ਕਿਆ ਟੈਕਨੀਕ ਹੋਣੀ ਹੈ। ਤੇ ਜਿਸ ਟਾਈਮ ਦੇ ਵਿੱਚ ਕਿ 1970 ਦੇ ਵਿੱਚ ਜੋ ਲੋਕ ਨੂੰ ਪਤਾ ਹੀ ਨਹੀਂ ਸੀ, ਕੋਈ ਵਿਰਲੇ ਵਾਂਝੇ ਕੋਲ ਟਰੈਕਟਰ ਹੁੰਦਾ ਸੀ। ਕੋਈ ਸਮੇਂ 'ਚ, ਪੁਰਾਣੇ ਸਮੇਂ ਦੇ ਵਿੱਚ ਬਹੁਤ ਹੀ ਘੱਟ ਲੋਕਾਂ ਕੋਲ ਟਰੈਕਟਰ ਹੁੰਦੇ ਸੀ। ਲੋਕੀ ਹਲ ਨਾਲ ਵਾਹੀ ਕਰਦੇ ਸੀ ਜਾਂ ਬਲਦਾਂ ਨਾਲ ਵਾਹੀ ਕਰਦੇ ਹੁੰਦੇ ਸੀ। ਤੇ ਆਹ 1970 ਦਾ ਮਾਡਲ ਹੈ ਜਿਹੜਾ ਕਿ ਵਿਦੇਸ਼ਾਂ 'ਚ ਮਿਲਦਾ ਸੀ। ਤੇ ਆਪਾਂ ਬਾਪੂ ਜੀ ਨਾਲ ਗੱਲਬਾਤ ਕਰ ਲਾਂਗੇ। ਚੜ੍ਹਨ ਦਾ ਸਟਾਈਲ ਬਹੁਤ ਵਧੀਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਵੈਸੇ ਟਰੈਕਟਰ ਦੇ ਵਿੱਚ ਉੱਤੇ ਬਹਿ ਕੇ ਪਤਾ ਲੱਗਦਾ ਵੀ ਜਹਾਜ਼ ਵਰਗਾ ਟਰੈਕਟਰ ਆ, ਬਹੁਤ ਲੰਬਾਈ ਆ ਇਹਦੀ, ਚੌੜਾਈ ਵੀ, ਉਚਾਈ ਵੀ ਬਹੁਤ ਜ਼ਿਆਦਾ, ਤੇ ਇਹਦਾ ਹੈਂਡਲ ਵੀ ਬਹੁਤ ਅਲੱਗ ਤਰ੍ਹਾਂ ਦਾ, ਤੇ ਗੇਅਰ ਗੂਰ ਵੀ ਅਲੱਗ ਤਰ੍ਹਾਂ ਦੇ। ਬਾਪੂ ਜੀ, ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ, ਤੁਸੀਂ ਬਜ਼ੁਰਗ ਹੋ, ਕਿਸ ਸਮੇਂ ਇਹ ਟਰੈਕਟਰ ਖਰੀਦਿਆ ਸੀ ਤੇ ਕਿਹੜਾ ਮਾਡਲ ਹੈ?
ਮੇਰਾ ਨਾਂ ਜੀ ਹਰਵਿੰਦਰ ਸਿੰਘ, ਚੇਅਰਮੈਨ ਕਾਮੀ ਕਲਾਂ, ਜ਼ਿਲ੍ਹਾ ਪਟਿਆਲਾ।
ਹਾਂਜੀ।
ਇਹ ਅਸੀਂ 1970 ਚ ਖਰੀਦਿਆ ਸੀ।
1970 ਚ ਖਰੀਦਿਆ ਸੀ? ਹਾਂਜੀ। ਬਾਪੂ ਜੀ, ਫਿਰ 1970 ਚ ਖਰੀਦਿਆ ਸੀ ਤੇ ਮਾਡਲ ਕਿਹੜਾ ਵੇ ਹੈ?
ਮਾਡਲ 1970 ਹੈ।
1970 ਦਾ ਹੈ। ਉਸ ਸਮੇਂ ਦੇ ਵਿੱਚ ਬਾਪੂ ਜੀ, ਵੈਸੇ ਦੇਖਿਆ ਜਾਏ ਤੇ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀ, ਉਹਨਾਂ ਦੇ ਕੋਲ ਹਲਾਂ ਨਾਲ ਵਾਹੀ ਕਰਦੇ ਸੀ, ਬਲਦਾਂ ਨਾਲ ਵਾਹੀ ਕਰਦੇ ਸੀ, ਬਹੁਤ ਗਰੀਬ ਕਿਸਾਨ ਹੁੰਦਾ ਸੀ। ਉਸ ਟਾਈਮ ਇੰਨਾ ਟੈਕਨੀਕਲੀ ਲੋਕੀ ਇੰਨੇ ਉੱਤੇ ਨਹੀਂ ਹੁੰਦੇ ਸੀ। ਪਰ ਤੁਸੀਂ ਕਿੱਦਾਂ ਖਰੀਦ ਲਿਆ ਉਸ ਸਮੇਂ ਦੇ ਵਿੱਚ? ਕਿਵੇਂ ਇਹ ਟਰੈਕਟਰ ਖਰੀਦਿਆ, ਕਿਸ ਤਰ੍ਹਾਂ ਤੁਹਾਡੀ ਕਿੱਦਾਂ ਤੁਸੀਂ ਮਿਹਨਤ ਕੀਤੀ ਆ, ਹੁਣ ਇੰਨੇ ਪੈਸੇ ਇਕੱਠੇ ਕੀਤੇ ਵੀ ਆਹ ਚੀਜ਼ ਤੁਸੀਂ ਕਿੱਥੋਂ ਖਰੀਦੀ? ਪਹਿਲਾਂ ਤਾਂ ਕਿੱਥੋਂ ਖਰੀਦੀ ਸੀ ਤੁਸੀਂ, ਇਹ ਪਹਿਲਾਂ ਜਾਣਨਾ ਚਾਹਾਂਗਾ।
ਇਹ ਅਸੀਂ ਅਸਲ 'ਚ ਇਸ ਤਰ੍ਹਾਂ ਹੈ ਵੀ ਇਹਦੀ ਕੀਮਤ ਉਸ ਵਕਤ ਸੀ 18,000 ਰੁਪਏ।
ਤੇ ਮੇਰੇ ਹਿਸਾਬ ਨਾਲ ਅੱਜ ਦੇ ਸਮੇਂ 'ਚ 18,000 ਕਿੰਨੇ ਕੁ ਹੋਣੇ? ਹਾਂ, ਚਲੋ ਪੂਰੀ ਗੱਲ।
ਤੇ ਇਹ ਫਿਰ ਇਹਦੀ ਬਲੈਕ ਸੀ 14,000 ਰੁਪਏ ਉਸ ਵਕਤ।
ਅੱਛਾ ਜੀ।
ਹਾਂ, ਇਹ 32,000 ਦਾ ਖਰੀਦਿਆ ਸੀ।
32,000 ਦਾ ਉਸ ਸਮੇਂ 1970 ਚ?
1970, ਹਰਿਆਣੇ ਚੋਂ ਲਿਆਏ ਸੀ ਖਰੀਦ ਕੇ।
ਹਰਿਆਣੇ ਚੋਂ?
ਹਾਂ।
ਅੱਛਾ ਜੀ।
ਤੇ ਇਸ ਕਰਕੇ ਫਿਰ ਬਹੁਤ ਜ਼ਿਆਦਾ ਇਹ ਬਹੁਤ ਅੱਛਾ ਟਰੈਕਟਰ ਹੋਣ ਕਰਕੇ ਲੋਕਾਂ ਨੇ ਬੜੇ ਹੋਰ ਵੀ ਜ਼ਿਮੀਂਦਾਰਾਂ ਨੇ ਖਰੀਦੇ ਸੀ ਬੜੇ। ਤੇ ਅਸੀਂ ਵੀ ਉਹਨਾਂ ਚੋਂ ਇੱਕ ਹੈ, ਅਸੀਂ ਵੀ ਖਰੀਦਿਆ।
ਬਾਪੂ, ਉਸ ਸਮੇਂ ਫਿਰ ਇਹ ਟਰੈਕਟਰ ਖਰੀਦਣ ਦੀ ਬੜੀ ਹਿੰਮਤ ਚਾਹੀਦੀ ਹੁੰਦੀ ਸੀ, ਪੈਸਾ ਵੀ ਬੜਾ ਔਖਾ ਸੀ, ਕਿਉਂਕਿ ਲੋਕਾਂ ਕੋਲ ਪੈਸੇ 2 ਪੈਸੇ, 4 ਪੈਸੇ ਤਰ੍ਹਾਂ ਇਵੇਂ ਪੈਸੇ ਇਕੱਠੇ ਹੁੰਦੇ ਸੀ। ਪਰ ਉਸ ਸਮੇਂ ਤੁਸੀਂ 18,000 ਦੀ, 18,000 ਦੱਸਿਆ ਕੀਮਤ ਨਹੀਂ?
32,000।
32,000 ਕੀਮਤ। ਫਿਰ ਉਹ ਪੈਸੇ ਕਿਵੇਂ ਇਕੱਠੇ ਕੀਤੇ, ਕਿੰਨੀ ਮਿਹਨਤ ਕੀਤੀ?
ਬਸ ਲਗਨ ਸੀ ਸਾਡੇ ਬਜ਼ੁਰਗਾਂ ਨੂੰ।
ਹਾਂਜੀ।
ਤੇ ਅਸੀਂ ਵੀ ਉਹਨਾਂ ਨਾਲ ਨਾਲ ਰਲ ਕੇ ਸਾਰਾ ਕੁਝ ਕਰ ਰਹੇ ਸੀ, ਕੰਮ ਕਰ ਰਹੇ ਸੀ।
ਅੱਛਾ ਜੀ, ਪਰ ਜ਼ਮੀਨ ਜਮੂਨ ਕਿੰਨੀ ਸੀ ਬਾਪੂ ਜੀ ਤੁਹਾਡੀ?
ਜ਼ਮੀਨ ਸਾਡੇ ਕੋਲ ਹੈ ਸੀ 100-150 ਕਿੱਲਾ।
ਮਤਲਬ ਕਿ ਉਸ ਸਮੇਂ ਤੇ ਤੁਸੀਂ ਚੰਗੇ ਜ਼ਿਮੀਂਦਾਰ ਸੀ, ਚੰਗੀ ਮਿਹਨਤਾਂ ਕਰਨ ਵਾਲੇ ਲੋਕ ਸੀ ਜੀ, ਮਤਲਬ ਕਹਿਣ ਦਾ ਮਤਲਬ ਕਹਿ ਸਕਦੇ। ਤੇ ਫਿਰ ਬਾਪੂ ਜੀ, ਫਿਰ ਇਹ ਟਰੈਕਟਰ ਜਦੋਂ ਖਰੀਦਿਆ, ਦੇਖਿਆ ਜਾਏ ਤੇ ਚਲਾਉਣਾ ਬੜੀ ਵੱਡੀ ਗੱਲ ਸੀ। ਚਲਾਉਣਾ ਉਸ ਸਮੇਂ ਦੇ ਵਿੱਚ ਬਹੁਤ ਘੱਟ ਲੋਕਾਂ ਕੋਲ ਵਹੀਕਲ ਹੁੰਦੇ ਸੀ। ਚਲਾਉਣ ਚ ਕਿਵੇਂ ਸਿੱਖਿਆ ਫਿਰ, ਕਿਵੇਂ ਇਹਦੀ ਟ੍ਰੇਨਿੰਗ ਟਰੂਨਿੰਗ ਲਈ ਸੀ ਕਿ ਸਿੱਖਣ ਦੀ?
ਨਹੀਂ, ਇਸ ਤੋਂ ਪਹਿਲਾਂ ਵੀ ਹੈਗਾ ਸੀ ਸਾਡੇ ਕੋਲ ਟਰੈਕਟਰ।
ਅੱਛਾ।
ਹਾਂ, ਸਾਡੇ ਕੋਲ 1958 ਚ ਟਰੈਕਟਰ ਆ ਗਿਆ ਸੀ।
ਸਭ ਤੋਂ ਪਹਿਲਾਂ 1958 ਚ ਹੀ ਆ ਗਿਆ, ਤੁਹਾਡੇ ਬਜ਼ੁਰਗਾਂ ਨੇ ਖਰੀਦ ਲਿਆ ਸੀ?
ਬਜ਼ੁਰਗਾਂ ਨੇ ਖਰੀਦਿਆ ਸੀ, ਉਹ ਇੰਗਲੈਂਡ ਦਾ ਬਣਿਆ ਹੋਇਆ ਸੀ, ਫੋਰਡ ਸਰਵੇਜਰ। ਹਾਂ।
ਫਿਰ ਬਾਪੂ ਜੀ, ਹਾਂ, ਚਲੋ।
ਇਸ ਕਰਕੇ ਫਿਰ ਜਿਹੜੀ ਚਲਾਉਣ ਦੀ ਜਾਂ ਹੋਰ ਰੱਖਣ ਦੀ, ਸਾਂਭ ਸੰਭਾਲ ਦੀ, ਉਹਦੀ ਜਾਣਕਾਰੀ ਕਾਫੀ ਸਾਡੇ ਪਰਿਵਾਰ ਨੂੰ ਹੈਗੀ ਸੀ।
ਅੱਛਾ ਜੀ।
ਫਿਰ ਇਹ ਵੀ ਨਾਲ ਚੱਲ ਗਿਆ ਕੰਮ।
ਫਿਰ ਬਾਪੂ ਜੀ, ਉਦੋਂ ਦਾ ਫਿਰ ਪੁੱਤਾਂ ਵਾਂਗੂ ਸਾਂਭਿਆ ਹੋਇਆ, ਉਦੋਂ ਦਾ ਇੰਨੇ ਸਮਾਂ ਕਿਵੇਂ ਸਾਂਭ ਲਿਆ? ਕਿਉਂਕਿ ਦੇਖਿਆ ਜਾਏ ਤਾਂ ਟਰੈਕਟਰ 10 ਸਾਲ, 20 ਸਾਲ ਬਾਅਦ ਉਹਦੀ ਹਾਲਤ ਇਹੋ ਜਿਹੀ ਹੁੰਦੀ ਹੈ ਜਿਵੇਂ ਕਿ ਉਹਨੂੰ ਬਸ ਕਬਾੜ 'ਚ ਵੇਚਦੇ ਬੰਦਾ। ਅੱਜ ਕੱਲ੍ਹ ਦੇ ਸਮੇਂ ਦੇ ਹਿਸਾਬ ਨਾਲ ਦੇਖਿਆ ਜਾਏ।
ਇਹਦੀ ਕੋਈ ਚੀਜ਼ ਖਰਾਬ ਨਹੀਂ ਹੋਈ ਅਜੇ ਤੱਕ।
ਅੱਛਾ, ਉਵੇਂ ਦਾ ਉਵੇਂ ਹੀ।
ਉਵੇਂ ਦਾ ਉਵੇਂ, ਕਿਤੇ ਜੰਗ ਨਹੀਂ ਲੱਗਿਆ ਇਹਨੂੰ।
ਹਾਂਜੀ।
ਤੇ ਬਾਕੀ ਅਸੀਂ ਵੀ ਇਹਨੂੰ ਬੜਾ ਸੰਭਾਲ ਕੇ ਰੱਖਿਆ ਹੈ। ਅਸੀਂ ਜਿੰਨਾ ਇਹਦੇ ਨਾਲ ਪਿਆਰ ਕਰਿਆ ਹੈ, ਓਨਾ ਹੀ ਇਸ ਨੇ ਸਾਨੂੰ ਪਿਆਰ ਕਰਿਆ ਹੈ।
ਬਿਲਕੁਲ, ਦੇਖੋ ਤੁਸੀਂ, ਆਪਾਂ ਬਾਪੂ ਜੀ ਕੱਲੀ ਕੱਲੀ ਚੀਜ਼ ਦਿਖਾਵਾਂਗੇ ਨਾਲ, ਹਨਾ। ਤੇ ਆਹ ਜਿਹੜੇ ਇਹਦੇ ਤੇ ਉਹ ਲੱਗੇ ਹੋਏ ਨੇ, ਆਹ ਜਿਹੜਾ ਹੈਂਡਲ, ਇਹਨਾਂ ਨੂੰ ਕੀ ਕਹਿੰਦੇ, ਲੀਵਰ ਆ ਇਹ?
ਇਹ ਹਾਈਡ੍ਰੋਲਿਕ ਸਿਸਟਮ ਹੈ ਇਹਦਾ।
ਹਾਈਡ੍ਰੋਲਿਕ ਸਿਸਟਮ ਆ।
ਹਾਂ।
ਕਹਿੰਦਾ ਡੀਜ਼ਲ ਨਾਲ ਚੱਲਦਾ?
ਨਹੀਂ, ਇਹ ਲਿਫਟਾਂ ਕਹਿੰਦੇ ਇਹਨੂੰ, ਲਿਫਟ ਨੂੰ ਹਾਈਡ੍ਰੋਲਿਕ ਕਹਿੰਦੇ ਆ।
ਅੱਛਾ ਜੀ।
ਇਹ ਮੁਗਲੈਲ ਨਾਲ ਚੱਲਦੀ ਹੈ।
ਮੁਗਲੈਲ ਪੈਂਦਾ ਇਹਦੇ 'ਚ?
ਮੁਗਲੈਲ ਪੈਂਦਾ।
ਕਿੰਨਾ ਕੁ ਪੈ ਜਾਂਦਾ ਇੱਕ ਟਾਈਮ 'ਚ ਮੁਗਲੈਲ?
ਮੁਗਲੈਲ ਇਹਦੇ 30-35 ਲੀਟਰ ਮੁਗਲੈਲ ਹੈ ਇਹਦਾ, ਹਾਈਡ੍ਰੋਲਿਕ ਸਿਸਟਮ ਦਾ ਅਲੱਗ ਹੈ।
ਫਿਰ ਕਿੰਨੇ ਕੁ ਦਿਨ ਚੱਲਦਾ ਉਹ?
ਉਹ ਨਹੀਂ ਖਰਾਬ ਹੁੰਦਾ ਬਹੁਤ ਦੇਰ।
ਕਿੰਨੇ ਕੁ ਸਾਲ?
ਉਹ ਤਾਂ ਬਸ ਚਲਾਉਣ ਤੇ ਹੀ ਹੈ, ਸਾਂਭ ਸੰਭਾਲ ਤੇ ਹੈ, ਉਹ ਖਰਾਬ ਨਹੀਂ ਜਲਦੀ ਹੁੰਦਾ।
ਬਾਪੂ, ਹੈਂਡਲ ਵੀ ਬੜਾ ਅਲੱਗ ਜਿਹਾ ਆ ਜਾਂਦਾ, ਅਲੱਗ ਜਿਹਾ ਡੰਡਾ ਜਿਹਾ ਕੱਢਿਆ ਸਾਈਡ ਤੇ।
ਹਾਂ, ਇਹ ਸਟੀਅਰਿੰਗ ਹੈ ਜੀ।
ਅੱਛਾ ਜੀ, ਸਟੀਅਰਿੰਗ ਮਤਲਬ ਕਿ ਅਲੱਗ ਕਿਉਂ, ਇੰਨਾ ਅਲੱਗ ਕਿਉਂ? ਉਸ ਟਾਈਮ ਦੇ ਸਮੇਂ ਦੇ ਵਿੱਚ ਅਲੱਗ ਲਾਇਆ ਜਾਂਦਾ ਸੀ ਇਦਾਂ?
ਨਹੀਂ, ਇਹ ਪਿੱਛੋਂ ਹੀ ਲੱਗ ਕੇ ਆਇਆ ਸੀ ਜੀ ਰਸ਼ੀਆ ਤੋਂ, ਜਿਵੇਂ ਨਵੇਂ ਨੂੰ ਜੋ ਵੀ ਆਇਆ ਸੀ ਨਵਾਂ, ਇਸ ਤਰ੍ਹਾਂ ਹੀ ਸੀ।
ਬਿਲਕੁਲ। ਬਾਪੂ, ਕਿੰਨੀ ਪੀੜ੍ਹੀਆਂ ਤੋਂ ਖੇਤੀ ਕਰ ਰਹੇ ਹੋ ਟਰੈਕਟਰ ਨਾਲ ਤੁਸੀਂ?
ਤੀਸਰੀ ਪੀੜ੍ਹੀ ਹੋ ਗਈ ਜੀ।
ਤੀਜੀ ਪੀੜ੍ਹੀ ਆ। ਦੇਖੋ, ਬਾਪੂ ਦਾ ਟਰੈਕਟਰ ਤੀਜੀ ਪੀੜ੍ਹੀ ਹੋ ਗਿਆ ਤੇ ਇੰਨਾ ਪਿਆਰ ਹੈ ਕਿ ਪੁੱਤਾਂ ਵਾਂਗੂ। ਅੱਜ ਬਸ ਇੱਕ ਗੱਲ ਦੱਸਣਾ, ਪੁੱਛਣਾ ਚਾਹਾਂਗੇ, ਸ਼ੰਭੂ ਬਾਡਰ ਕਿਉਂ ਲੈ ਕੇ ਆਏ ਬਾਪੂ?
ਸ਼ੰਭੂ ਬਾਡਰ ਅਸੀਂ ਟਰਾਲੀ ਲੈ ਕੇ ਆਏ ਸੀ, ਪਿੰਡੋਂ ਬੰਦੇ ਆਏ ਸਾਡੇ ਨਾਲ।
ਅੱਛਾ।
ਤੇ ਇਸ ਕਰਕੇ ਫਿਰ ਟਰਾਲੀ ਟਰੈਕਟਰ ਚਲਾ ਕੇ ਲਿਆਏ ਉਰੇ, ਤੁਸੀਂ ਦੇਖਣ ਵਾਸਤੇ ਤੁਹਾਨੂੰ ਮਿਲ ਗਿਆ।
ਵਾਹ ਵੀ, ਲੋਕੀ ਫੋਟੋਆਂ ਕੱਢ ਕੱਢ ਖਿਚਾਈ ਜਾਂਦੇ ਬਾਪੂ। ਬਾਪੂ, ਫਿਰ ਚਲਾਣ ਦੇ ਵਿੱਚ ਜੇ ਦੇਖਿਆ ਜਾਏ ਤੇ ਅੱਜ ਵੀ ਉਵੇਂ ਦਾ ਹੀ ਆ ਜਿਵੇਂ ਅੱਜ ਤੋਂ 1970 ਚ ਲਿੱਤਾ ਸੀ?
ਹਾਂ, ਬਿਲਕੁਲ, ਬਿਲਕੁਲ।
ਸੇਮ?
ਸੇਮ, ਕੋਈ ਦਿੱਕਤ ਨਹੀਂ ਹੈ।
ਵਾਹ ਵੀ ਵਾਹ। ਕਿੰਨੇ ਟਰੈਕਟਰ ਨੇ ਬਾਪੂ ਘਰ ਦੇ ਵਿੱਚ?
ਸਾਡੇ ਕੋਲ ਸੱਤ ਟਰੈਕਟਰ ਨੇ।
ਸੱਤ ਟਰੈਕਟਰ ਨੇ।
ਹਾਂ, ਇਹਦੇ ਨਾਲ ਤਾਂ ਇੱਕ ਹੋਰ ਵੀ ਹੈ।
ਓਕੇ, ਕਿੰਨੇ ਸਿਲੰਡਰੀ ਆ, ਮਤਲਬ ਕਿਵੇਂ ਕਿਵੇਂ ਉਹਦੇ?
ਚਾਰ ਸਿਲੰਡਰ ਹੈ।
ਚਾਰ ਸਿਲੰਡਰੀ ਟਰੈਕਟਰ ਆ, ਚਾਰ ਸਿਲੰਡਰੀ ਟਰੈਕਟਰ ਆ। ਟਾਇਰ ਦੇਖ ਲਓ ਤੁਸੀਂ ਦੂਰ ਤੱਕ, ਦੂਰੋਂ ਕਰਕੇ ਦਿਖਾ ਦਿਓ। ਉਚਾਈ 9, 9.5 ਫੁੱਟ ਦੀ ਉਚਾਈ ਆ। ਤੁਸੀਂ ਦੇਖੋ, ਬਜ਼ੁਰਗ ਲੈ ਕੇ ਆਇਆ। ਉਹ ਖਾਸ ਇਹਦੇ ਚ ਗੱਲ ਦੇਖ ਆਪਾਂ ਤੁਹਾਨੂੰ ਦਿਖਾਈ ਆ ਕਿ ਉਹ ਬਹੁਤ ਅਲੱਗ ਤਰ੍ਹਾਂ ਦੀ ਚੀਜ਼ ਆ ਸ਼ੰਭੂ ਬਾਡਰ। ਬਾਪੂ ਜੀ, ਬੈਰੀਕੇਡ ਬਣਦੇ ਪਏ, ਪੱਟ ਦੋਗੇ ਨਾਲ?
ਪੱਟ ਦਾਂਗੇ ਜੀ, ਹੋਰ ਕਾਹਦੇ ਵਾਸਤੇ ਇਹ?
ਵਾਹ ਜੀ ਵਾਹ। ਅੱਜ ਨਾ ਸ਼ੰਭੂ ਬਾਡਰ ਬੈਰੀਕੇਡ ਪੱਟਣ ਨੂੰ ਆ ਗਿਆ ਬਈ। ਦੇਖ ਲਓ ਟਰੈਕਟਰ 1970 ਮਾਡਲ, ਕਹਿੰਦੇ ਸਾਡਾ ਤਾਂ 1970 ਮਾਡਲ ਵੀ ਚੱਲਦਾ। ਦੇਖੋ, ਬਜ਼ੁਰਗ ਦੀ ਉਮਰ ਵੀ ਕਾਫੀ ਆ ਉਹਨਾਂ ਦੀ, ਤੇ ਦੇਖੋ ਇਹ ਵੀ ਤਗੜੇ ਨੇ। ਆਪ ਚਲਾ ਕੇ।
70 ਸਾਲ ਏਜ ਹੈ।
1970 ਮਾਡਲ ਤੇ 70 ਸਾਲ ਏਜ ਵਾਲਾ ਬਜ਼ੁਰਗ ਨੂੰ ਚਲਾ ਰਿਹਾ ਹੈ। ਤੇ ਤੁਸੀਂ ਦੇਖੋ, 70 ਮਾਡਲ ਵਾਲੇ ਸਾਡੇ ਟਰੈਕਟਰ ਹੁਣ ਸ਼ੰਭੂ ਬਾਡਰ ਆ ਗਏ। ਹੁਣ ਹਿਸਾਬ ਲਾ ਲਓ ਬੈਰੀਕੇਡ ਵਾਲਿਓ ਵੀ ਤੁਸੀਂ ਵੀ, ਇਹੋ ਜਿਹੇ ਟਰੈਕਟਰ ਆਣਗੇ ਜਹਾਜ਼ਾਂ ਵਰਗੇ ਤੇ ਫਿਰ ਟੈਂਕਾਂ ਵਰਗੇ, ਤੇ ਕੌਣ ਫਿਰ ਪਿੱਛੇ ਹਟੂ। ਦੇਖਿਆ, ਬਹੁਤ ਸੋਹਣਾ ਟਰੈਕਟਰ ਆ, ਆਪਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਵੀਡੀਓ share ਕਰ ਦਿਓ। ਔਰ ਬਾਪੂ ਜੀ, ਪਿੰਡ ਕਿਹੜਾ ਆਪਣਾ?
ਮੇਰਾ ਪਿੰਡ ਕਾਮੀ ਕਲਾਂ ਹੈ ਜੀ, ਘਨੌਰ ਦੇ ਨੇੜੇ ਹੈ।
ਘਨੌਰ ਦੇ ਨੇੜੇ।
ਹਾਂ।
ਹੁਣ ਆਪਾਂ ਪਿੰਡ ਵੀ ਵਿਜ਼ਿਟ ਕਰਾਂਗੇ ਬਾਪੂ ਦੇ, ਹੁਣ ਪਤਾ ਲੱਗ ਗਿਆ ਘਨੌਰ, ਆਪਾਂ ਨੰਬਰ ਵੀ ਲੈ ਜਾਵਾਂਗੇ ਨਾਲ, ਸਕਰੀਨ ਤੇ ਨੰਬਰ ਵੀ ਦੇ ਦਿਆਂਗੇ ਬਾਅਦ ਚੋਂ।
ਠੀਕ ਹੈ।
ਤੇ ਬਹੁਤ ਵਧੀਆ ਲੱਗਾ ਬਾਪੂ ਜੀ ਨਾਲ, ਤੇ ਇਹਨਾਂ ਦੇ ਪਿੰਡ ਉਹਨਾਂ ਬਾਰੇ ਕਰਕੇ ਆਵਾਂਗੇ ਰਿਕਾਰਡਿੰਗ ਤੇ ਜਾਣਾ। ਸਤਿ ਸ੍ਰੀ ਅਕਾਲ। ਔਰ ਜੁੜੇ ਰਹੋ ਇਸ ਪੇਜ ਨਾਲ, ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਬਹੁਤ ਸੋਹਣਾ ਸਟਰਕਚਰ ਆ, ਦੇਖੋ ਥੱਲੇ ਸੋਹਣਾ ਮੈਟ ਲੱਗਾ ਹੋਇਆ, ਸਾਰੀ ਚੀਜ਼ਾਂ ਲੱਗੀਆਂ ਹੋਈਆਂ, ਹਾਈਡ੍ਰੋਲਿਕ ਸਿਸਟਮ ਆ ਤੇ ਬਹੁਤ ਵਧੀਆ ਟਰੈਕਟਰ ਆ। ਤੇ ਬਾਪੂ ਚਲਾ ਕੇ ਲਿਆਏ ਨੇ, ਆਪਾਂ ਵੀ ਬੈਠ ਕੇ ਦੇਖਿਆ ਵੀ ਬੜਾ ਲੱਗਦਾ ਜਿਵੇਂ ਜਹਾਜ਼ ਤੇ ਬੈਠੇ ਹੋਈਏ। ਚੰਗਾ ਜੀ, ਵਾਹਿਗੁਰੂ ਭਲੀ ਕਰੇ ਔਰ ਚੜ੍ਹਦੀ ਕਲਾ ਬਖਸ਼ੇ, ਮੋਰਚੇ ਦੇ ਚੜ੍ਹਦੀ ਕਲਾ ਚ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।